ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਗਲਾਸ ਦੇ ਨਾਲ ਨਵੇਂ ਮੁਲਕ ਦੇ ਵਿੱਚ। ਪਾਣੀ ਪੀਣਾ? ਗਲਾਸ ਕਿੱਦਾਂ ਦਾ? ਤਕਦੀਰ ਨੇ ਤੇ ਚੌਦਾਂ ਤਾਂ ਕੱਪੜੇ ਚੇਂਜ ਕਰ ਲਏ ਸੀ, ਪਰ ਮੈਂ ਸੋਚਿਆ ਵੀ ਹੋਟਲ ਜਾ ਕੇ ਨਹਾ ਧੋ ਕੇ ਚੇਂਜ ਕਰਾਂਗੇ, ਇਦਾਂ ਨਹੀਂ ਚੇਂਜ ਕਰਨੇ ਕਿਉਂਕਿ ਪਸੀਨਾ ਬਦਬੂ ਤਾਂ ਉਹੀ ਆਉਂਦੀ ਰਹਿਣੀ ਆ। ਤੇ ਸ਼ੁਰੂ ਕਰਦੇ ਆ ਅੱਜ ਦਾ ਵਲੌਗ। ਪਹਿਲਾ ਦਿਨ ਆਪਣੀ ਕੁਆਲਾਲੰਪੁਰ Malaysia ਦੀ ਰਾਜਧਾਨੀ ਦੇ ਵਿੱਚ ਕਿਵੇਂ ਰਹਿੰਦਾ ਵੇਖਦੇ ਆ ਤੇ ਘੁੰਮਦੇ ਫਿਰਦੇ ਆ, ਤੁਹਾਨੂੰ ਵੀ ਘੁਮਾਵਾਂਗੇ। ਪਹਿਲਾਂ ਹਜੇ ਕੁਝ ਖਾਣਾ ਪੀਣਾ, ਕਰੰਸੀ ਥੋੜ੍ਹੀ ਜਿਹੀ ਐਕਸਚੇਂਜ ਕਰਾਉਣੀ ਆ ਤੇ ਉਸ ਤੋਂ ਬਾਅਦ ਸਿਮ ਲੈਣਾ ਹਨਾ। ਲਓ ਵੀ ਹੁਣ ਆਪਾਂ ਕੈਮਰੇ ਸਟੈਂਡ, ਆ ਜਾ ਪੁੱਤ ਚੱਲੀਏ, ਸਟੈਂਡ ਤੇ ਲਾ ਲਿਆ, ਥੋੜ੍ਹਾ ਜਿਹਾ ਪ੍ਰੋਫੈਸ਼ਨਲ ਬਣ ਗਏ। ਤੇ ਹੁਣ ਚੱਲਦੇ ਹਾਂ, ਕਰੰਸੀ ਐਕਸਚੇਂਜ ਕਰਾਉਣੀ ਆ ਤੇ ਪਹਿਲਾਂ ਕਰੰਸੀ ਐਕਸਚੇਂਜ ਕਰਾਉਣੇ, ਫਿਰ ਸਿਮ ਲਵਾਂਗੇ ਤੇ ਫਿਰ ਕੁਛ ਖਾਵਾਂਗੇ ਤੇ ਫਿਰ ਲਵਾਂਗੇ ਟੈਕਸੀ ਬਾਹਰ ਜਾਣ ਲਈ, ਸ਼ਹਿਰ ਜਾਣ ਲਈ, ਕਿਉਂਕਿ ਸੱਠ ਕਿਲੋਮੀਟਰ ਦੂਰ ਆ। ਆ ਜਾ ਆ ਜਾ ਪੁੱਤ, ਇੱਥੇ ਇਕੱਲਾ ਰਹਿ ਜਾਊਂਗਾ। ਲਓ ਜੀ, ਕਰੰਸੀ ਲੈ ਲਈ ਆ। ਏਅਰਪੋਰਟ ਕਰਕੇ ਆਪਾਂ ਨੂੰ ਪੰਜਾਹ ਯੂ ਐਸ ਡਾਲਰ ਦੇ ਮਗਰ ਸੌ ਰੁਪਏ ਦਾ, ਇੰਡੀਅਨ ਸੌ ਰੁਪਏ ਦਾ ਮੰਨ ਲਓ ਵੱਧ ਲੱਗਿਆ। ਤੇ ਹੁਣ ਸ਼ਹਿਰ ਦੇ ਵਿੱਚੋਂ ਕਰਾਵਾਂਗੇ ਚੇਂਜ, ਉਦੋਂ ਪਤਾ ਲੱਗੂ। ਵੈਸੇ ਸਾਨੂੰ ਇੰਨੇ ਕੁ ਕਰਾਉਣੇ ਪੈਣੇ ਸੀ ਏਅਰਪੋਰਟ ਤੇ ਆ ਕੇ ਚੇਂਜ।
ਉਹ ਦੇਖ।
ਪੁੱਤਰ ਜੀ, ਪਤਾ ਸਾਨੂੰ ਇਹ ਨੋਟ ਚੱਲਦੇ ਨੇ ਇੱਥੇ, ਤਾਂ ਹੀ ਤੁਸੀਂ ਪੈਸਿਆਂ ਨੂੰ ਹੱਥ ਪਾ ਰਹੇ ਹੋ। ਠੀਕ ਹੈ, ਤੇਰੇ ਤਿੰਨ ਰੁਪਏ ਤੇਰੇ ਡੈਡੀ ਨੇ ਅੱਡ ਦਿੱਤੇ ਹੋਏ ਨੇ Malaysia ਦੇ, ਇਹਦੇ ਵੱਡੇ ਡੈਡੀ ਨੇ ਤਿੰਨ ਰੁਪਏ ਅੱਡ ਦਿੱਤੇ ਹੋਏ ਨੇ।
ਤਕਦੀਰ ਦੀ ਲੁੱਕ ਦੇਖ ਸਕਦੇ ਆ ਤੁਸੀਂ।
ਹੂੰ ਚੱਲੀਏ ਬਸ ਸਾਹਮਣੇ।
ਚਲੀਏ।
ਚਲੋ ਜੀ, ਹੁਣ ਸਿਮ ਲੈਣਾ
ਮੈਨੂੰ ਟਰਾਲੀ ਤੋਰਨੇ ਤੇ ਲਾਇਆ ਹੋਇਆ ਆ ਤੇ ਆਪ ਤਕਦੀਰ ਚੱਕੀ ਹੋਈ ਆ।
ਤੇ ਤਕਦੀਰ ਚੱਕ ਲਾ, ਚੱਲ ਸਿਮ ਲਈਏ ਉਧਰੋਂ।
ਕਿੱਧਰ ਨੂੰ ਜਾਣਾ? ਹੁਣ ਅਸੀਂ ਲੈਣੀ ਆ ਇੱਥੋਂ ਸਿਮ, ਕਿਉਂਕਿ ਜ਼ਰੂਰੀ ਆ ਘਰਦਿਆਂ ਨੂੰ ਵੀ ਫੋਨ ਕਰਨਾ ਆ, ਦੱਸਣਾ ਉਹਨਾਂ ਨੂੰ ਵੀ ਪਹੁੰਚ ਗਏ ਆ।
ਸਿਮ ਹਜੇ ਫੋਨ ਕਰਨਾ ਘਰਦਿਆਂ ਨੂੰ। ਲੋ ਵੀ, ਹੌਟ ਲਿੰਕ ਵਾਲਿਆਂ ਦਾ ਲੈ ਰਹੇ ਆ ਸਿਮ, ਉਹਨਾਂ ਦਾ ਬੰਦ ਸੀਗਾ ਦੂਜਿਆਂ ਦਾ ਜਿਹੜੇ ਉੱਧਰ ਸੀਗੇ, ਤੇ ਹੌਟ ਲਿੰਕ ਵਾਲਿਆਂ ਦਾ ਇਹ ਕਹਿੰਦੇ
Mobile, I help you to install.
mobile I have to internet ਕੀ ਚੱਲ ਪਿਆ, ਚੱਲ ਪਿਆ ਮੋਬਾਈਲ ਬਸ। ਫਾਈਵ ਜੀ ਸਿਮ ਸੀਗਾ, ਮੈਂ ਇਹਦੇ ਫੋਨ 'ਚ ਪਾਤਾ। ਆਏ ਚੱਲੀਏ। ਕੀ ਰਹਿ ਗਿਆ ਇਹਦਾ, ਕੀ ਰਹਿ ਗਿਆ? ਰੋਈ ਜਾਂਦੀ ਆ। ਅੱਛਾ ਬਲੂਨ ਨਹੀਂ ਪੁੱਤ, ਬਲੂਨ ਹਰੇਕ ਥਾਂ ਨਹੀਂ ਲਈਦੇ ਹੁੰਦੇ। ਤੇ ਇਹਨਾਂ ਦਾ ਲਿਆ ਬਈ ਆਪਾਂ ਸੈਂਤੀ ਰਿੰਗੜ ਦੇ ਵਿੱਚ, ਸੈਂਤੀ ਰਿੰਗੜ ਦੇ ਵਿੱਚ ਵੀਹ ਜੀ ਬੀ ਹੌਟਸਪੋਟ ਮਿਲਿਆ, ਕਿਉਂਕਿ ਇੱਥੇ ਹੌਟਸਪੋਟ ਪੇਡ ਆ, ਤੇ ਅਨਲਿਮਟਿਡ ਫॉर ਸੈਲਫ ਮਿਲਿਆ। ਮਤਲਬ ਜੋਤ ਦੇ ਫੋਨ 'ਚ ਤਾਂ ਬਾਤ ਮੈਂ ਕਿਹਾ ਜੋਤ ਨੇ ਚਲਾਉਣਾ, ਉਹਨੇ ਰੀਲਾਂ ਰੂਲਾਂ ਬਣਾਉਣੀਆਂ ਹੁੰਦੀਆਂ, ਆਪਾਂ ਨੂੰ ਹੌਟਸਪੋਟ ਲਾ ਕੇ ਡੰਗਾ ਲੈ ਜੂਗਾ।
White bag.
ਹਾਂ ਓਏ, ਠੀਕ ਆ। ਤੇ ਹੁਣ ਆਪਾਂ ਕੁਛ ਖਾਣੇ ਆ ਬਈ, ਖਾ ਪੀ ਕੇ ਫੇਰ ਅੱਗੇ ਟੈਕਸੀ ਲਵਾਂਗੇ। ਖਾਣਾ ਕੀ ਹੈ ਜੀ?
ਜੋ ਮਰਜ਼ੀ ਖਾ ਲਓ।
I think ਇੱਥੇ ਕੇ ਐਫ ਸੀ ਹੈਗਾ, ਬਸ ਕੇ ਐਫ ਸੀ ਆਪਾਂ ਨੂੰ ਬੈਸਟ ਰਹੂਗਾ ਵੈਸੇ, ਢਿੱਡ ਭਰ ਜੂਗਾ, ਤਕਦੀਰ ਲਈ ਮਿਲ ਜੂਗਾ, ਕਿਉਂਕਿ ਹੁਣ ਆਪਾਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਨੌਨ ਵੈਜ ਖਾ ਲਈਦਾ ਤੇ ਆਪਣੇ ਲਈ ਆਪਸ਼ਨ ਹੈਗੀ ਆ।
ਉਹ ਸਾਹਮਣੇ
ਵੈਜੀਟੇਰੀਅਨ ਲਈ ਬੰਦਾ ਔਖਾ ਹੋ ਜਾਂਦਾ, ਕਿਉਂਕਿ ਇਹੋ ਜਿਹੀਆਂ ਕੰਟਰੀਜ਼ ਦੇ ਵਿੱਚ ਨੌਨ ਵੈਜ ਹੀ ਵੱਧ ਮਿਲਦਾ। ਤੇ ਆਹ ਦੇਖ ਲਓ, ਏਅਰਪੋਰਟ ਵੇਖ ਲਓ। ਨੈਟ ਲੈ ਤਾਂ ਤੁਹਾਨੂੰ ਬਣਾ ਦਿਓ।
ਕਰਦੇ ਹੀ ਜਾਨ ਖਾਈ ਜਾਂਦਾ।
ਕੋਈ ਨਹੀਂ, ਹੁਣ ਪਹਿਲਾਂ ਘਰੇ ਮਾੜਾ ਜਿਹਾ ਨਾਲੇ ਤਾਂ ਫੋਨ ਕਰਦੇ ਆਂ ਬਹਿ ਕੇ, ਤੇ ਨਾਲੇ ਕੁਝ ਖਾਣੇ ਪੀਣੇ ਆ ਬਈ। ਕੇ ਐਫ ਸੀ ਤੇ ਮਸ਼ੀਨ ਤੋਂ ਆਰਡਰ ਹੁੰਦਾ ਸੀ, ਉੱਥੇ ਸਾਨੂੰ ਕੈਸ਼ ਜੀ ਵਾਲਾ ਹਿਸਾਬ 'ਚ ਨਹੀਂ ਆਇਆ, ਤੇ ਅਸੀਂ ਕਿਹਾ ਚੱਲ ਛੱਡ ਪਰੇ, ਸ਼ਹਿਰ 'ਚ ਜਾ ਕੇ ਖਾ ਲਾਂਗੇ, ਜਿੱਥੇ ਆਪ ਦੀ ਆਪ ਕਰਦੇ ਹੋਏ ਕੁਛ ਨਾ ਕੁਛ ਹੋਰ ਖਾ ਲਾਂਗੇ। ਤੇ ਇਸ ਕਰਕੇ ਪਾਣੀ ਦੀ ਬੋਤਲ ਲੈ ਲਈ। ਪਾਣੀ ਦੀ ਬੋਤਲ ਮਿਲੀ ਸਾਢੇ ਤਿੰਨ ਰਿੰਗਟ ਦੀ, ਡੇਢ ਲੀਟਰ ਪਾਣੀ ਤਾਂ ਠੀਕ ਆ ਯਾਰ।
ਇੰਡੀਆ ਦੇ ਕਿੰਨੇ?
ਇੰਡੀਆ ਦੇ ਚੋਣ ਲਾਉਣ ਲੱਗ ਪੈਂਦੀ ਨਾਲ ਦੀ ਨਾਲ। ਖਰਚਾ ਤਾਂ ਵੈਸੇ ਇੰਡੀਆ ਦੇ ਹਿਸਾਬ ਨਾਲ। ਚੱਲੀਏ ਪੁੱਤ, ਚੱਲ ਜੋ ਤੂੰ ਇਹਨੂੰ ਚੱਕ ਯਾਰ, ਮੈਂ ਰੋਡ ਦਾ। ਬਾਈ ਸ਼ਾਪਿੰਗ ਮਾਲ ਬਣਾਇਆ ਵਾ ਬਹੁਤ ਤਕੜਾ, ਮੰਨ ਲਓ ਪਹਿਲਾਂ ਆਉਂਦਾ ਲੋਕਾਂ ਦਾ ਮਨ ਲਲਚਾਇਆ ਜਾਂਦਾ ਵੀ ਚੀਜ਼ਾਂ ਲਓ। ਆਹ ਦੇਖੋ ਪਰਫਿਊਮ ਪਏ ਆ। ਵੈਸੇ Malaysia ਬਹੁਤ ਮੰਨ ਲਓ ਤਰੱਕੀ 'ਚ ਆ ਕੰਟਰੀ ਕਹਿੰਦੇ, ਕਿਉਂਕਿ ਆਪਣੇ ਵੀ ਬਹੁਤ ਜ਼ਿਆਦੇ ਪੰਜਾਬੀ ਜਿਹੜੇ ਇੱਥੇ ਕੰਮ ਕਰਨ ਲਈ ਆਉਂਦੇ ਆ। ਸਾਡੇ ਨਾਲ ਵੀ ਫਲਾਈਟ 'ਚ ਬਹੁਤ ਸੀ ਕੁੜੀਆਂ ਸੀਗੀਆਂ ਕਾਫੀ ਜਿਹੜੀਆਂ ਪੱਕੇ ਤੌਰ 'ਤੇ ਆਈਆਂ ਮੰਨ ਲਓ ਇੱਥੇ ਕੰਮ ਵਗੈਰਾ ਕਰਨ ਲਈ। ਤੇ ਹੁਣ ਆਪਾਂ ਆ ਗਏ ਲੈਵਲ ਟੂ 'ਤੇ ਜਾਣਾ ਸੀ ਆਪਾਂ, ਟੈਕਸੀ ਵਾਲਾ ਲੈਵਲ ਟੂ ਇੱਧਰ ਨੂੰ ਆ ਟੈਕਸੀ। ਟੈਕਸੀ ਵਾਲੇ ਵੇਖੋ ਹੁਣ ਕੀ ਮੰਗਦੇ ਆ ਬਈ। ਹੈਗੀ ਤਾਂ ਮਹਿੰਗਾਈ ਬਹੁਤ ਆ ਵੈਸੇ ਜੇ ਦੇਖਿਆ ਜਾਵੇ ਤਾਂ, ਬਾਕੀ ਹੁਣ ਪਤਾ ਨਹੀਂ। ਜੋਤ ਦੀ ਜਾਨ ਨਿਕਲਦੀ ਆਉਂਦੀ ਆ ਮਗਰ, ਮੈਂ ਕਿਹਾ ਜਾਨ ਨਿਕਲਦੀ ਹੁੰਦੀ ਰੇੜੀ ਜੀ ਰੋੜਦੀ ਦੀ। ਭੁੱਖ ਲੱਗੀ ਆ, ਹੁਣ ਸ਼ਹਿਰ ਜਾ ਕੇ ਸੋਚਦੇ ਆ ਉੱਥੇ ਜਾ ਕੇ ਕੁਛ ਖਾਵਾਂਗੇ, ਇੱਥੇ ਸਾਨੂੰ ਹਿਸਾਬ ਚ ਆਉਂਦਾ ਦੀਂਦਾ ਨਹੀਂ ਕੁਛ। ਲਓ ਵੀ ਟੈਕਸੀ ਵਾਲੇ ਨੂੰ ਪੁੱਛਿਆ, ਇੱਥੇ ਜਿਹੜੀ ਲੋਕਲ ਟੈਕਸੀ ਆ ਉਹ ਕਹਿੰਦੇ ਇੱਕ ਸੌ ਵੀਹ ਰਿੰਗਟ ਕੁਆਲਾਲੰਪੁਰ ਜਾਣ ਦੇ, ਸੱਠ ਕਿਲੋਮੀਟਰ ਇੱਥੋਂ। ਤੇ ਹੁਣ ਮੈਨੂੰ ਨਾ ਦੱਸਿਆ ਹੋਇਆ ਸੀ ਕਿਸੇ ਨੇ ਵੀ ਇੱਥੇ ਗ੍ਰੈਬ ਟੈਕਸੀ ਚੱਲਦੀ ਆ। ਮੈਂ ਨੈਟ ਹੌਟਸਪੌਟ ਲੈ ਕੇ ਗ੍ਰੈਬ ਡਾਊਨਲੋਡ ਕੀਤੀ, ਗ੍ਰੈਬ ਤੋਂ ਆਪਾਂ ਨੂੰ ਟੈਕਸੀ ਬੁੱਕ ਕੀਤੀ ਪੈਂਹਠ ਪੈਂਹਠ ਰਿੰਗਟ ਦੇ ਵਿੱਚ। ਤੁਸੀਂ ਦੇਖੋ ਕਿੰਨਾ ਫਰਕ ਆ, ਅੱਧੋ ਅੱਧਾ ਯਾਰ, ਨਵਾਂ ਬੰਦਾ ਲੁੱਟਿਆ ਜਾਂਦਾ ਆ ਕੇ। ਆਹ ਕੁਛ ਹੁੰਦਾ ਪ- ਪਹਿਲੇ ਦਿਨ ਏਅਰਪੋਰਟ ਤੇ। ਪਹਿਲੇ ਦਿਨ ਦਾ ਜਿਹੜਾ ਐਕਸਪ੍ਰੈਸ਼ਨ ਹੁੰਦਾ ਉਹ ਇਹੀ ਹੁੰਦਾ ਹਰੇਕ ਕੰਟਰੀ ਦਾ। ਉਦੋਂ ਬਾਅਦ ਬੰਦੇ ਨੂੰ ਜਾ ਕੇ ਹੌਲੀ ਹੌਲੀ ਉਹ ਆਉਂਦਾ ਭੇਤ। ਆਹ ਖੜ੍ਹ ਗਈ ਟੈਕਸੀ ਵਾਲੇ ਉੱਤੇ। ਲੈਫਟ ਟਿੰਗ, ਲੈਵਲ ਵਨ ਤੇ ਜਾਣਾ ਆਪਾਂ ਹੁਣ।
ਹਾਂ, ਚੰਗੀ ਸਜ਼ਾ ਵੀ ਟਰਾਲੀ ਖਿੱਚਣ ਵਾਲੀ, ਬਾਹਲਾ ਔਖਾ। ਪਹਿਲਾਂ ਅਸੀਂ ਕਿਤੇ ਹੋਰ ਸੀ, ਹੁਣ ਕਿਤੇ ਹੋਰ ਬੁਲਾ ਲਿਆ, ਕਿਉਂਕਿ ਸਾਡੀ ਜਿਹੜੀ ਟੈਕਸੀ ਆ ਦੂਜੇ ਸਾਈਡ ਤੇ, ਇੱਥੇ ਬਹੁਤ ਜ਼ਿਆਦਾ।
ਮੈਂ ਕਦੀ ਅੱਡ ਵਲੋਗਿੰਗ ਚੱਲਦੀ ਹੈ, ਮੇਰੀ ਅੱਡ ਵਲੋਗਿੰਗ ਚੱਲਦੀ।
ਰਾਈਡ ਕੈਂਸਲ ਕਰਨੀ ਪੈ ਗਈ ਸਾਨੂੰ ਕਿਉਂਕਿ ਦੂਸਰਾ ਸਾਨੂੰ ਪਤਾ ਹੀ ਨਹੀਂ ਲੱਗਿਆ।
ਉਧਰ ਸਾਈਡ ਨੂੰ ਖੜਦੇ ਆ, ਸਾਈਡ ਤੇ ਖੜਦੇ ਆ।
ਹਾਂ, ਉਧਰ ਸਾਈਡ ਤੇ ਹੋ ਜਾਓ। ਤੇ ਹੁਣ ਆਪਣੀ ਰਾਈਡ ਬੁੱਕ ਕੀਤੀ ਦੁਬਾਰਾ ਤੋਂ, ਤਿੰਨ ਰਿੰਗੜ ਐਕਸਟਰਾ ਪੈ ਗਏ। ਤੇ ਹੁਣ ਤਕਦੀਰ ਨੂੰ ਵੀ ਕੁਛ ਖਾਣ ਨੂੰ ਲੈ ਕੇ ਦਿੱਤਾ। ਹੁਣ ਗੱਡੀ 'ਚ ਬਹਿੰਦੇ ਆ ਤੇ ਫੇਰ ਕਰਦੇ ਆ ਗੱਲਾਂ ਬਾਤਾਂ ਯਾਰ, ਥੋੜ੍ਹਾ ਜਿਹਾ ਥੱਕ ਵੀ ਗਏ ਆ। ਬਾਕੀ ਲਓ ਵੀ ਮਿੱਤਰੋ, ਟੈਕਸੀ ਆਪਣੀ ਆ ਗਈ ਤੇ ਆਪਾਂ ਬੈਠਾਂਗੇ ਫਰੰਟ ਤੇ। ਆਪਾਂ ਵੀਡੀਓ ਵਗੈਰਾ ਵੇਖਣੀ ਤੇ ਏਸੀ ਦਾ ਨਜ਼ਾਰਾ, ਏਸੀ ਚੱਲੀ ਜਾਂਦਾ ਫੁੱਲ ਤੇ। ਆਏ ਹਾਏ, ਬਹਿ ਜਾ ਪੁੱਤ ਓਏ। ਬਾਈ ਆਪਣੇ ਦਾ ਨਾਮ ਹੈਗਾ ਇਬਰਾਹਿਮ ਐਂਡ ਆਪਾਂ ਨਿਕਲ ਪਏ ਏਅਰਪੋਰਟ ਤੋਂ। ਏਅਰਪੋਰਟ ਵੈਸੇ ਬਹੁਤ ਕਮਾਲ ਦਾ। ਤੇ how far Kuala Lumpur?
Sorry?
How far Kuala Lumpur? How many kilometer?
One hour. Fifty-six kilometer.
Okay, fifty-six.
One hour, two minutes.
Okay. ਲੋ ਵੀ ਹੁਣ ਆਪਾਂ ਕੁਆਲਾ ਲੰਪੁਰ ਲਈ ਨਿਕਲ ਪਏ ਤੇ ਬਾਈ ਦੇ ਅੱਗੇ ਤਾਂ ਫਿਲਮ ਫੁਲਮ ਚੜੀ ਆ ਤੇ ਅੱਗੋਂ ਤਾਂ ਘਰ ਖਾਸ ਬਣਨਾ ਨਹੀਂ, ਪਰ ਵੈਸੇ ਗਰਮੀ ਬਾਹਰ ਦੇਖ ਕੇ ਤੁਸੀਂ ਦੇਖ ਸਕਦੇ ਹੋ ਮੀਂਹ ਦਾ ਮੌਸਮ ਹੋਇਆ ਪਿਆ। ਹੁਣ ਆਪਾਂ ਡਾਇਰੈਕਟ ਹੋਟਲ ਜਾਣਾ ਆਪਣੇ ਪਹਿਲਾਂ ਤੇ ਫਿਰ।
ਗਰੀਨਰੀ ਕਿੰਨੀ ਹੈ ਨਾ।
ਹੂੰ, ਇਹ ਚੀਜ਼ ਹੈਗੀ ਆ ਯਾਰ। ਆਹ ਪਤਾ ਨਹੀਂ ਕਾਹਦੇ ਦਰਖਤ ਆ ਯਾਰ, ਸ਼ਾਇਦ ਪਹਿਲਾਂ ਉੱਤੋਂ ਤਾਂ ਐਂ ਲੱਗਦੇ ਸੀ ਜਹਾਜ਼ 'ਚੋਂ ਤਾਂ ਪਾਮ ਟਰੀ ਹੁੰਦੇ ਜਿਵੇਂ, ਪਰ ਪਾਮ ਟਰੀ ਨਹੀਂ ਹੈਗੇ।
ਸਾਈਪਰਸ
Can tell me the about the trees? Uh,
Uh, plantation, uh, palm oil.
Palm.
Yeah, palm oil.
Palm palm ਹੀ ਹੈ ਬਈ।
Palm.
ਕਹਿੰਦਾ ਬਈ ਵੀ ਇਹ ਇਲਾਕਾ ਹੀ ਪਾਮ ਆਇਲ ਨੂੰ ਸੰਬੰਧਿਤ ਹੈ ਸਾਰਾ, ਇਸ ਕਰਕੇ ਜਿਹੜਾ ਪਾਮ ਆਇਲ ਇੱਥੇ ਵੱਧ ਹੈ, ਪਾਮ ਦੇ ਟਰੀਜ਼ ਵੱਧ ਆ। ਲਓ ਜੀ, ਪਹਿਲਾਂ ਅਸੀਂ ਮੈਟਰੋ ਸੋਚਦੇ ਸੀ ਮੈਟਰੋ ਬੁੱਕ ਕਰ ਲਈਏ, ਬਟ ਮੈਟਰੋ ਸਾਨੂੰ ਕਿਸੇ ਨੇ ਦੱਸਤਾ ਸੀ, ਪੰਜਾਬੀ ਬੈਠਾ ਸੀ, ਉਹ ਕਹਿੰਦਾ ਮਹਿੰਗੀ ਪਊਗੀ, ਤੁਸੀਂ ਗ੍ਰੈਬ ਬੁੱਕ ਚਲਾਓ, ਗ੍ਰੈਬ ਹੀ ਸਸਤੀ ਪਊਗੀ। ਸੋ ਹੁਣ ਗ੍ਰੈਬ ਹੀ ਮੰਨ ਕੇ ਚੱਲੋ।
ਜਿਹੜੀ ਕੈਂਸਲ ਕੀਤੀ ਸੀ ਉਹੀ ਹੈ ਇਹ।
ਨਹੀਂ ਨਹੀਂ, ਮਤਲਬ ਰਾਈਡ ਇਹਨਾਂ ਦੀ ਕੈਂਸਲ ਕੀਤੀ ਸੀ, ਬਟ ਟੈਕਸ ਗੱਡੀ ਹੋਰ ਆ।
ਹਾਂ ਹਾਂ।
ਏਸੀ ਚੱਲ ਰਿਹਾ, ਏਸੀ 'ਚ ਥੋੜ੍ਹਾ ਜਿਹਾ ਸਾਹ ਆ ਰਿਹਾ, ਨਹੀਂ ਤਾਂ ਗਰਮੀ ਬਹੁਤ ਜ਼ਿਆਦਾ ਆ। ਤੇ ਹੁਣ ਸੱਠ ਕਿਲੋਮੀਟਰ ਆਪਣਾ ਰਾਹ ਆ ਤੇ ਹੁਣ ਦੇ ਰਹੇ ਉਹ ਪਤਾ ਨਹੀਂ ਕਾਹਦੀ ਬਿਲਡਿੰਗ ਆ। ਉਹਦੇ ਨੇੜੇ ਤਾਂ ਮੈਂ ਕਿਹਾ ਤਕੜੇ ਲੈਵਲ ਦਾ ਹੀ ਕੰਮ ਆ। ਹਾਂ, ਇੱਥੇ ਵੀ ਚੱਲਦੀਆਂ ਓਏ
ਹੂੰ।
ਮੋਪੜਾਂ। ਲਓ ਵੀ ਹੁਣ ਆਪਾਂ ਇੱਧਰ ਹਾਈਵੇ ਤੇ ਪੈ ਗਏ। ਮੈਂ ਤੁਹਾਨੂੰ ਟਰੈਕਟਰ ਉੱਥੇ ਵੀ ਦਿਖਾਇਆ ਸੀਗਾ ਤੇ ਇੱਥੇ ਵੀ ਖੜਾ ਇੱਕ। ਇਹ ਆ ਸੀ।
Jalan Tun Razak. What is this Jalan Tun Razak?
This yes, no, not Kuala Lumpur ni.
Kuala Lumpur name.
This this road is named Jalan Tun Razak. This
Okay, this name, ru, uh, this road name.
ah road.
Okay, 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 okay.
Yes, road name.
Electronic ਗੱਡੀਆਂ 'ਚ ਬਈ ਇਹ ਵੀ ਅੱਗੇ ਨੇ।
ਪਹੁੰਚ ਗਏ ਆਪਾਂ। ਟੋਲ ਪਲਾਜ਼ਾ ਇੱਥੇ ਵੀ ਆ ਹੈਂ? ਸਾਈਪਰਸ ਤਾਂ ਹੈ ਨਹੀਂ ਸੀ।
ਤਾਂ ਹੈਗੇ ਆ,
ਹੈਂ?
ਇੱਥੇ ਤਾਂ ਹੈਗੇ ਆ।
ਦੇਖਿਓ ਬਈ, ਹੁਣ ਇੱਥੇ ਟੋਲ ਪਲਾਜ਼ਾ ਆਉਣਾ। ਨਵੀਂ ਚੀਜ਼ ਆ ਇੰਡੀਆ ਵਾਂਗੂ ਟੋਲ ਪਲਾਜ਼ਾ।
ਉਹ ਦੇਖ ਕਿੱਦਾਂ ਟੋਲ ਪੇ ਕਰਦਾ।
ਕਿੱਦਾਂ ਹੋਊਗਾ ਇਹਦਾ ਪੇ?
ਮਸ਼ੀਨ ਜੀ ਰੱਖ।
ਆ ਦੇਖੋ ਬਈ, ਇੰਡੀਆ ਵਾਂਗੂ ਟੋਲ ਪਲਾਜ਼ੇ ਲੱਗੇ ਹੋਏ ਆ ਇੱਥੇ ਵੀ।
That one is smart tag.
Yes. Very fast. Cannot open the door. Yeah.
ਅੱਛਾ, ਸਾਡੇ ਸਟicker ਲੱਗਦੇ ਆ।
India have this type of stickers.
Uh, the sticker have R F I D.
Okay.
Uh, this name R F I D for sticker for.
ਆਹ ਬਹੁਤ ਚੱਲਦੀਆਂ ਬਈ ਇੱਥੇ ਮੋਪੜਾਂ ਆਈਆਂ, ਮੋਟਰਸਾਈਕਲ ਕਹਿ ਦਿੰਦੇ ਹੁਣ ਇਹਨਾਂ ਨੂੰ। Indian, close Indian.
Yes. Uh, you can find item more uh, here.
Okay. ਇਹ ਬਾਈ ਦੱਸਦਾ ਬਈ ਵੀ ਕਹਿੰਦਾ ਇੱਥੇ ਇੰਡੀਆ ਵਾਲੇ ਮਤਲਬ ਜ਼ਿਆਦੇ ਆ ਨੇੜੇ, ਤੇ ਆਵਾਂਗੇ ਆਪਾਂ ਇੱਥੇ ਨੇੜੇ ਹੀ ਆਪਣੇ ਹੋਟਲ ਦੇ, ਮੇਰੇ ਖਿਆਲ 'ਚ ਕਿਲੋ ਅੱਧਾ ਕਿਲੋਮੀਟਰ ਦੇ ਏਰੀਏ 'ਚ। ਡਿਵੈਲਪ ਨੇਸ਼ਨ ਆ Malaysia. ਹੋਟਲ ਤਾਂ ਆਪਾਂ ਆ ਗਏ ਤੇ ਹੋਟਲ ਆਪਣਾ ਘੈਂਟ ਵੀ ਬਹੁਤ ਆ ਵੈਸੇ ਦੇਖਿਆ ਜਾਵੇ ਤਾਂ। ਆ ਰੂਫ ਟੌਪ ਆ, ਜਿਮ ਟੌਪ ਵੀ ਆ, ਠੀਕ ਆ। ਤੇ ਇੱਕ ਇਹਨਾਂ ਨੇ ਟੈਕਸ ਲਿਆ, ਟੂਰਿਜ਼ਮ ਟੈਕਸ ਇੱਥੋਂ ਦੀ ਸਰਕਾਰ ਲੈਂਦੀ ਆ ਪਰ ਨਾਈਟ ਦਸ ਡਾਲਰਸ, ਤੇ ਉਹ ਇਹਨਾਂ ਨੇ ਲਿਆ। ਹੁਣ ਪੰਜਵੇਂ ਫਲੋਰ ਤੇ ਆਪਣਾ ਕਮਰਾ ਤੇ ਆਪਾਂ ਕਮਰੇ ਸਮਾਨ ਸਮੂਨ ਰੱਖ ਲਿਆ। ਰੂਮ ਵੈਸੇ ਮੈਂ ਬੁੱਕ ਕੀਤਾ ਸੀ ਬਾਰੀ ਵਾਲਾ, ਕੋਈ ਮਤਲਬ ਰੂਮ ਦੇ ਵਿੱਚ ਹੋਵੇ ਹਨਾ, ਬਟ ਚਲੋ ਕੋਈ ਨਹੀਂ, ਖੈਰ। ਵੈਸੇ ਇੰਡੀਆ ਦੇ ਮੈਂ ਤਿੰਨ ਕੁ ਹਜ਼ਾਰ ਦਾ ਬੁੱਕ ਕੀਤਾ ਇੱਕ ਰਾਤ ਲਈ ਮੰਨ ਲਓ, ਤਿੰਨ ਦਿਨਾਂ ਦਾ, ਮਤਲਬ ਜਿੰਨੇ ਦਿਨ ਆਪਾਂ ਰਹਿਣਾ, ਮਤਲਬ ਪਰ ਨਾਈਟ ਤਿੰਨ ਕੁ ਹਜ਼ਾਰ ਦੇਣਾ, ਠੀਕ ਆ, ਠੀਕ ਆ। ਉਹਦੇ ਵਿੱਚ ਮਤਲਬ Malaysia ਦੇ ਵਿੱਚ ਆ ਕੇ ਇੰਡੀਆ ਦੇ ਤਿੰਨ ਹਜ਼ਾਰ 'ਚ Malaysia 'ਚ ਕਮਰਾ ਇੰਨਾ ਸਾਫ਼ ਸੁਥਰਾ ਮਿਲ ਜੇ, ਸਾਫ਼ ਸੁਥਰਾ ਬਹੁਤ ਆ, ਪਾਣੀ ਵਗੈਰਾ ਹੈਗਾ ਹਨਾ, ਚਲੋ ਇਹੀ ਬਹੁਤ ਆ। ਤੇ ਕੌਫੀ ਵਗੈਰਾ ਪਈ ਆ।
ਕਾਫੀ ਕੁਫੀ ਬਣਾ ਕੇ ਪੀਂਦੇ ਆ। ਕਾਫੀ ਪਈ ਆ, ਕਰੀਮਰ ਪਿਆ, ਵਾਈਟ ਸ਼ੂਗਰ ਹੈਗੀ ਆ, ਠੀਕ ਹੈ। ਚਮਚੇ ਚਮਚੇ ਆ ਗਏ, ਟੁੱਥ ਬਰੱਸ਼ ਆਪਾਂ ਐਵੇਂ ਲੈ ਕੇ ਆਏ, ਚਲੋ ਕੋਈ ਨਹੀਂ ਹੈਗੇ ਆ। ਤੇ ਕੈਟਲ ਹੈਗੀ, ਤੇ ਸਭ ਤੋਂ ਮੇਨ ਕੰਮ ਤਕਦੀਰ ਦਾ ਪਾਣੀ ਗਰਮ ਕਰਨ ਵਾਲੀ ਕੈਟਲ ਹੈਗੀ ਆ। ਘਰੇ ਇੱਥੋਂ ਕਰਕੇ ਲਿਜਾਇਆ ਕਰਾਂਗੇ ਕੈਟਲ, ਕਿਉਂਕਿ ਕੈਟਲ ਦੇਖ ਲੈਂਦੇ ਹਾਂ, ਸਾਫ਼ ਆ ਬਿਲਕੁਲ, ਕਲੀਨ। ਚਲੋ ਤਕਦੀਰ ਕਰੋ ਰੈਸਟ। ਲਓ ਵੀ ਹੁਣ ਕਰਦੇ ਆ ਰੈਸਟ, ਕੁਛ ਖਾਣਾ, ਭੁੱਖ ਬਹੁਤ ਲੱਗੀ ਆ। ਸੋਚ ਰਿਹਾ ਗ੍ਰੈਬ ਕਰਦੇ ਆ, ਇੱਥੇ ਹੀ ਆ ਜੇ ਹੋਟਲ ਦੇ ਵਿੱਚ, ਇੱਥੇ ਹੀ ਖਾ ਲਈਏ। ਤੇ ਬਾਕੀ ਦੇਖਦੇ ਆ, ਪੁੱਛ ਲਾਂਗੇ ਵੀ ਅਲਾਊਡ ਹੈਗਾ ਜਾਂ ਨਹੀਂ ਹੈਗਾ। ਰੈਸਟ ਕਰਨ ਨੂੰ ਜੀ ਕਰਦਾ ਤੇ ਸ਼ਾਮ ਨੂੰ ਨਿਕਲਾਂਗੇ ਬਾਹਰ। ਹੁਣ ਇਸ ਟਾਈਮ ਇੱਥੇ ਟਾਈਮ ਦੋ ਕੁ ਵਜੇ ਆ, ਸ਼ਾਮ ਨੂੰ ਸੋਚਦੇ ਹਾਂ ਵੀ ਪੰਜ ਕੁ ਵਜੇ ਬਾਹਰ ਨਿਕਲਾਂਗੇ ਤੇ ਫਿਰ ਰਾਤ ਦਾ ਨਜ਼ਾਰਾ ਦੇਖਾਂਗੇ ਆਪਾਂ। ਤੇ ਫਿਰ ਕੱਲ੍ਹ ਤੋਂ ਆਪਾਂ ਜਿਹੜਾ ਘੁੰਮਣਾ ਫਿਰਨਾ ਜਿਹੜਾ ਆਪਣਾ ਹੈਗਾ ਉਹ ਕਰਾਂਗੇ ਸਟਾਰਟ। ਤੇ ਹੁਣ ਯਾਰ ਦੋ ਤਿੰਨ ਘੰਟੇ ਰੈਸਟ ਕਰ ਲਈ, ਕਿਉਂਕਿ ਅਠਾਰਾਂ ਉੱਨੀ ਘੰਟੇ ਤੋਂ ਲਗਾਤਾਰ ਜਿਹੜਾ ਤਕਦੀਰ ਤਾਂ ਚਲੋ ਸੌਂ ਤਾਂ ਲਈ ਸੀ, ਬਟ ਫਿਰ ਵੀ ਇੱਕ ਨੂੰ ਇੱਕ ਬੈੱਡ ਦੀ ਨੀਂਦ ਤਾਂ ਚਾਹੀਦੀ ਕਿ ਨਹੀਂ। ਲਓ ਵੀ ਮਿੱਤਰ ਪਿਆਰਿਓ, Malaysia ਦੇ ਵਿੱਚ ਇੱਥੋਂ ਹੀ ਇੱਥੇ ਵਲੌਗ ਦੁਪਹਿਰੇ ਆ ਕੇ ਪਾਊਜ਼ ਕੀਤਾ ਸੀਗਾ ਤੇ ਹੁਣ ਆਪਾਂ ਥੋੜ੍ਹੇ ਜਿਹੇ ਮੰਨ ਲਓ, ਥੋੜ੍ਹੇ ਜਿਹੇ ਨਹੀਂ ਬਹੁਤ ਜ਼ਿਆਦਾ ਹੱਦ ਤੱਕ ਠੀਕ ਆ, ਕਿਉਂਕਿ ਮੇਰਾ ਸਿਰ ਬਹੁਤ ਦੁਖੀ ਜਾਂਦਾ ਸੀ। ਫਿਰ ਆਪਾਂ ਨੂੰ ਜਿਹੜੀ ਹੋਟਲ ਵਾਲਿਆਂ ਨੇ ਕੌਫੀ ਦਿੱਤੀ ਸੀ, ਜੋਤ ਨੇ ਉਹ ਬਣਾਈ, ਠੀਕ ਹੈ। ਹੁਣ ਸੌਂ ਕੇ ਉੱਠੇ ਜਦੋਂ, ਪਹਿਲਾਂ ਅਸੀਂ ਸੌਂ ਗਏ ਖਾ ਕੇ, ਖਾਣ ਨੂੰ ਵੈਸੇ ਰਾਈਸ ਮਿਲੇ ਸੀ ਨੀਚੋਂ ਤੇ
ਬੈਡ ਐਕਸਪੀਰੀਅੰਸ।
ਥੋੜ੍ਹੇ ਜਿਹੇ ਰਾਈਸ ਆਏ ਸੀ। ਮੈਂ ਉਹਨੂੰ ਕਹਿਤਾ ਸਪਾਈਸੀ ਨਾ ਕਰੀ, ਉਹਨੇ ਪਾਂਦੇ ਪੁੱਤ ਨੇ ਕੁਛ ਵੀ ਨਹੀਂ ਪਾਇਆ ਵਿੱਚ, ਫੋਕੇ ਹੀ ਦੇ ਤੇ। ਚਲੋ ਫੋਕੇ ਕੁਛ ਨਾ ਕੁਛ ਤਕਦੀਰ ਨੇ ਖਾ ਲਏ, ਠੀਕ ਆ। ਤੇ ਚੱਲ ਇੰਨਾ ਖਾ ਪੀ ਕੇ ਥੋੜ੍ਹਾ ਧਰਵਾਸ ਦੇ ਕੇ ਢਿੱਡ ਨੂੰ ਅਸੀਂ ਸੌਂ ਗਏ। ਤੇ ਹੁਣ ਆਪਾਂ ਚੱਲੇ ਹਾਂ ਜੀ ਬਾਹਰ ਕੁਛ ਖਾਣ ਪੀਣ ਨਾਲੇ ਤਾਂ, ਤੇ ਨਾਲੇ ਤੁਹਾਨੂੰ ਮਰਾਉਣੇ ਆ ਗੇੜਾ ਸਿਟੀ ਸੈਂਟਰ ਦਾ, ਕਿਉਂਕਿ ਆਪਣਾ ਹੋਟਲ ਹੈ ਜਿਹੜਾ ਉਹ ਸਿਟੀ ਸੈਂਟਰ ਦੇ ਵਿੱਚ ਆ ਬਿਲਕੁਲ। ਤੇ ਬਾਕੀ ਕੱਲ੍ਹ ਨੂੰ ਵੀ ਆਪਾਂ ਘੁੰਮਾ ਫਿਰਾਂਗੇ, ਪਰਸੋਂ ਵੀ ਘੁੰਮਾ ਫਿਰਾਂਗੇ, ਘੁੰਮਣਾ ਫਿਰਨਾ ਆਪਾਂ ਹੈਗਾ ਹੀ ਆ। ਬਟ ਆਹ ਜਿਹੜਾ ਆਪਣਾ ਜੋ ਪਹਿਲਾ ਦਿਨ ਸੀਗਾ, ਪਹਿਲੇ ਦਿਨ ਦੇ ਵਿੱਚ ਇਹ ਸੀਗਾ।
ਇਹ ਥੋੜਾ
ਦੂਜੇ ਨੰਬਰ 'ਤੇ ਮੈਂ ਤੁਹਾਨੂੰ ਗੱਲ ਦੱਸ ਦਿਆਂ ਵੀ ਜਿਹੜਾ ਨਾ ਕਿੰਨਾ ਟ੍ਰਿਪ ਦਾ ਖਰਚਾ ਆਊਗਾ ਸਾਰਾ, ਉਹਦਾ ਆਪਾਂ ਐਂਡ 'ਚ ਵਲੌਗ ਬਣਾਵਾਂਗੇ, ਠੀਕ ਆ। ਕਿਵੇਂ ਵੀਜ਼ਾ ਤੇ ਐਂਟਰੀਆਂ ਮਿਲਦੀਆਂ, ਠੀਕ ਆ, ਵਿਦਆਊਟ ਵੀਜ਼ਾ। ਮੰਨ ਲਓ ਹਜੇ ਆਪਾਂ ਇੱਕ ਕੰਟਰੀ ਹੋਰ ਵੀ ਜਾਣਾ ਆ, ਠੀਕ ਆ, ਉੱਥੇ ਵੀ ਬਿਨਾਂ ਵੀਜ਼ੇ ਤੋਂ ਹੀ ਜਾਣਾ, ਠੀਕ ਆ। ਤੇ ਕਿਵੇਂ ਮੰਨ ਲਓ ਵੀਜ਼ਾ ਮਿਲਦਾ ਔਨ ਅਰਾਈਵਲ, ਸਾਰਾ ਡਿਟੇਲ ਬਾਏ ਡਿਟੇਲ ਡਾਕੂਮੈਂਟ ਆਪਾਂ ਉਸ ਵਲੌਗ ਦੇ ਵਿੱਚ ਦੱਸਾਂਗੇ, ਠੀਕ ਹੈ। ਕਿਉਂਕਿ ਹੁਣ ਮੈਂ ਇੱਕ ਇੱਕ ਡਾਕੂਮੈਂਟ ਦੱਸੂੰਗਾ, ਉਦੋਂ ਮੈਂ ਸਾਰੇ ਟ੍ਰਿਪ ਦਾ ਐਕਸਪੀਰੀਅੰਸ ਦੱਸੂੰਗਾ, ਪਰ ਉਹ ਇੱਕ ਵਲੌਗ 'ਚ ਹੀ ਬਣ ਜੂਗਾ। ਹੁਣ ਆਪਾਂ ਇਕੱਲਾ ਇਕੱਲਾ ਦੱਸਾਂਗੇ। ਸੋ ਐਂਡ 'ਤੇ ਆਪਾਂ ਜਿਹੜਾ ਸਾਰਾ ਵਲੌਗ ਬਣਾਵਾਂਗੇ ਨਾ ਵੀ ਆਪਣਾ ਕਿੰਨਾ ਕੁ ਖਰਚਾ ਆਊਗਾ ਤੇ ਕਿੰਨਾ ਕੁ ਕਿੰਨਾ ਕੁ ਮੰਨ ਲਓ ਜਿੰਨਾ ਅਸੀਂ ਬਜਟ ਰੱਖਿਆ ਉਹਦੇ ਵਿੱਚ ਰਹਿੰਦੇ ਹਾਂ ਕਿ ਉਹ ਤੋਂ ਬਾਹਰ ਜਾਂਦੇ ਹਾਂ, ਉਹ ਸਾਰਾ ਕੁਝ ਪਤਾ ਲੱਗ ਜੂਗਾ। ਤੇ ਹੁਣ ਆਪਾਂ ਚੱਲਦੇ ਹਾਂ, ਜੋ ਬਾਹਰ ਚੱਲੀਏ ਤੇ ਨਾਲੇ ਤੁਹਾਨੂੰ ਘੁਮਾਈਏ। ਹੋਟਲ ਦੇ ਵਿੱਚ ਬਸ ਇੱਕ ਕਮੀ ਹੈ, ਆਪਣੇ ਕਮਰੇ ਦੇ ਵਿੱਚ ਵਿੰਡੋ ਹੈ ਨਹੀਂ ਗੀ। ਚਲੋ ਕੋਈ ਗੱਲ ਨਹੀਂ, ਵਿੰਡੋ ਤੋਂ ਕਰਾਉਣਾ ਵੀ ਕੀ ਆ ਆਪਾਂ। ਬਾਹਰ ਆਪਣੇ ਹੋਟਲ ਦੇ ਵਿਊ ਕੁਛ ਇਹੋ ਜਿਹਾ, ਆਪਣਾ ਸਿਟੀ ਸੈਂਟਰਲ ਹੋਟਲ ਆ, ਔਰ ਨਾਲ ਆ ਕਬਾਬ ਸ਼ਾਪ ਆ।
ਚਲੋ ਜੀ, ਹੁਣ ਸਿਟੀ ਸੈਂਟਰ ਵੇਖੀਏ ਆਪਾਂ ਕਿਹੜੇ ਪਾਸੇ ਨੂੰ ਆ ਜੋਤ। ਕਹਿੰਦੇ ਜਿੱਥੇ ਪੰਜਾਬੀ ਟੱਕਰ ਜੇ, ਪੱਗ ਵਾਲਾ ਟੱਕਰ ਜੇ ਹਨਾ, ਬੰਦੇ ਨੂੰ ਹੌਸਲਾ ਹੋ ਜਾਂਦਾ।
ਰੂਹ ਖੁਸ਼ ਹੋ ਜਾਂਦੀ।
ਮੈਂ ਦੇਖਿਆ ਬਾਈ ਪੱਗ ਵਾਲਾ ਸੀਗਾ, ਠੀਕ ਆ, ਦੇਖ ਕੇ ਮੈਂ ਕਿਹਾ ਲੈ ਵੀ ਪੰਜਾਬੀ ਚ ਪੁੱਛਦੇ ਆ ਆਪਾਂ ਵੀ ਕਿੱਧਰ ਨੂੰ ਮਾੜਾ ਜਿਹਾ ਪ੍ਰਸਥਾਨ ਕਰੀ। ਇੱਥੇ ਨਾ ਲਿਟਲ ਇੰਡੀਆ ਨਾਂ ਦਾ ਇੱਕ ਉਹ ਆ, ਆਪਾਂ ਨੂੰ ਉੱਧਰ ਚੱਲਦੇ ਆ।
ਮਤਲਬ ਜਿੱਦਾਂ ਸਾਈਪ੍ਰਸ ਚ ਸਕੇਅਰ ਹੁੰਦਾ ਸੀਗਾ, ਉੱਥੇ ਮਤਲਬ ਸਾਰਾ ਇੰਡੀਅਨ ਹੁੰਦਾ ਸੀਗਾ।
ਹਾਂ, ਟਾਈਮ ਸਕੁਏਅਰ ਤਾਂ ਦੂਰ ਆ।
ਹਾਂ, ਉੱਥੇ ਜਿਵੇਂ ਇਹ ਸਾਰਾ ਇੰਡੀਅਨ ਹੁੰਦਾ ਸੀਗਾ, ਇੱਥੇ ਵੀ ਇੱਕ ਜਿਹੜੀ ਜਗ੍ਹਾ ਆ ਉੱਥੇ ਵੀ I think ਆਪਣਾ ਹੀ ਹੋਊਗਾ ਕੁਛ।
ਹੂੰ, ਇੰਡੀਆ ਵਾਲਾ ਸਿਸਟਮ ਆ।
ਹਾਂ,
ਤੇ ਨਾਲੇ ਆਪਾਂ ਮਨੀ ਚੇਂਜਰ ਵੀ ਵੇਖ ਲਾਂਗੇ ਨਾ। ਆ ਵੈਸੇ ਮੈਟਰੋ ਸਟੇਸ਼ਨ ਆ ਗਿਆ, ਸੈਂਟਰਲ ਮੈਟਰੋ ਸਟੇਸ਼ਨ ਆ ਇਹ। ਇੱਥੋਂ ਏਅਰਪੋਰਟ ਲਈ ਵੀ ਮਿਲ ਜਾਂਦੀ ਆ।
ਬੈਗ ਜਿਹੋ ਜਿਹੇ ਕੀ ਕਰਦੇ ਕਿ ਬੋਤਲ ਨਹੀਂ ਭਰਵਾਉਂਗੇ।
ਬੋਤਲ ਨਾਲ ਬਹੁਤ ਭਾਰਾ ਹੋ ਜਾਂਦਾ ਜੋਤ। ਮੈਂ ਤਾਂ ਤੈਨੂੰ ਕਿਹਾ ਸੀ ਨਾ ਹੀ ਚੱਕਦੇ
ਗੋਲ ਗੱਪੇ ਓਏ।
ਗੋਲ ਗੱਪੇ।
ਲੋ ਵੀ ਇੰਡੀਅਨ ਫੂਡ ਸਾਰਾ।
ਹਾਂ ਓਏ, ਗੋਲ ਗੱਪੇ, ਗੋਲ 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 ਗੱਪੇ।
ਮਤਲਬ ਤੁਸੀਂ ਹਰੇਕ ਚੀਜ਼ ਖਾ ਪੀ ਸਕਦੇ ਆ।
ਯਾਰ ਆਹ ਦੇਖ, ਮਤਲਬ ਇਹ ਆ ਵੀ ਆਪਾਂ ਨੂੰ ਫੀਲਿੰਗ ਨਹੀਂ ਆਉਣੀ ਬਾਹਰ ਵਾਲੀ।
ਹਾਂ,
ਪਰ ਨਹੀਂ, ਵੈਸੇ ਤਾਂ ਤਹਿਜ਼ੀਬ ਜ਼ਾਬਤਾ ਥੋੜਾ ਜਿਹਾ ਕੰਮ ਹਨਾ, ਸਾਫ ਸਫਾਈ ਆਪਣੇ ਨਾਲੋਂ ਥੋੜੀ ਜ਼ਿਆਦੇ ਆ, ਠੀਕ ਆ। ਪਰ ਆ ਆਪਣੇ ਮਤਲਬ ਆਪਣੇ ਬੰਦਿਆਂ ਦਾ ਹੀ ਏਰੀਆ ਲੱਗਦਾ, ਕਿਉਂਕਿ ਆ ਦੇਖੋ ਸਾੜੀਆਂ ਆ ਗਈਆਂ।
ਉਹੀ ਆ ਸਕੇਅਰ ਵਾਂਗੂ ਬਣਿਆ ਹੋਇਆ। ਮੈਂ ਵੀ ਸਾਈਪ੍ਰਸ ਸਕੇਅਰ ਸੀਗਾ ਵੀ ਮਤਲਬ ਇੱਥੇ
ਹਾਂ ਵੀ ਜਿਵੇਂ ਉਹ ਤਾਂ ਚੱਲ ਫੇਰ ਵੀ ਆਪਾਂ ਕਹਿ ਸਕਦੇ ਆ ਨਾ ਵੀ, ਪਰ ਇਹ ਲਿਟਲ ਇੰਡੀਆ ਹੀ ਆ ਮੰਨ ਲਓ, ਇੱਥੇ ਇੰਡੀਅਨ ਲੋਕਾਂ ਦੀਆਂ ਹੀ ਦੁਕਾਨਾਂ ਦੁਕਾਨਾਂ।
ਸ਼੍ਰੀਲੰਕਾ, ਇੰਡੀਅਨ, ਏਸ਼ੀਅਨ ਦੇ ਜਿਹੜੇ
ਹਾਂ, ਏਸ਼ੀਅਨ ਜਿਹੜੇ ਆਪਣੇ, ਵੈਸੇ ਏਸ਼ੀਆ 'ਚ ਹੀ ਆਪਾਂ ਭੁੱਲ ਜਾਂਦੇ ਹਾਂ। ਤੇ ਹੁਣ ਚੱਲਦੇ ਹਾਂ ਸਿੱਧੇ ਸਿੱਧੇ, ਇੱਕ ਇੱਕ ਅੱਧਾ ਕਿਲੋਮੀਟਰ ਦੱਸਿਆ ਵੈਸੇ। ਜੇ ਉੱਥੇ ਮੰਨ ਲਓ ਕੁਛ ਢਿੱਡ ਭਰਨ ਵਾਲਾ ਮਿਲ ਗਿਆ ਤਾਂ ਆਪਾਂ ਉੱਥੇ ਹੀ ਖਾ ਲਾਂਗੇ ਹਨਾ, ਨਹੀਂ ਫਿਰ ਆ ਕੇ।
ਇੱਕ ਮਿੰਟ, ਕਹਿੰਦੇ ਜਿੱਥੇ ਬੁੜੀਆਂ ਹੋਣ ਉੱਥੇ ਲੀੜੇ ਨਾ ਹੋਣ, ਏਦਾਂ ਹੋ ਹੀ ਨਹੀਂ ਸਕਦਾ। ਬਾਰ-ਬਾਰ ਹੌਟਸਪੌਟ ਨਾ ਮੰਗੋ ਮੇਰੇ ਤੋਂ। ਆਹ ਦੇਖੋ ਵੀ ਇੰਡੀਅਨ ਸਟੋਰ ਬਣਿਆ ਹੋਇਆ ਹੈ Malaysia ਦੇ ਵਿੱਚ। ਜੇਕਰ ਕਿਸੇ ਨੇ ਸਾੜੀ ਲਹਿੰਗਾ ਲੈਣਾ ਆ ਤਾਂ ਇੱਥੋਂ ਬਾਏ ਕਰ ਸਕਦਾ, ਬਟ ਇੱਥੋਂ ਮੈਨੂੰ ਲੱਗਦਾ ਐਕਸਪੈਂਸਿਵ ਹੋਊਗਾ।
ਇੱਥੇ ਆਹ ਚੱਲਦੀ ਹੈ ਗ੍ਰੈਬ।
ਔਰ
ਗ੍ਰੈਬ ਜਿਹੜੀ ਆ, ਇਹ ਐਪ ਟੈਕਸੀ ਦੇ ਵਿੱਚ ਵੀ ਵਰਤੀ ਜਾਂਦੀ ਤੇ ਫੂਡ ਦੇ ਵਿੱਚ ਵੀ ਆ। ਇਹ ਮੰਨ ਲਓ ਬਹੁਤ ਸਸਤੀ ਪੈਂਦੀ ਹੈ। ਏਅਰਪੋਰਟ ਤੋਂ ਅਸੀਂ ਇਹੀ ਕਰਕੇ ਆਏ ਸੀਗੇ। ਚਲੋ ਜੀ,
ਸ਼੍ਰੀ ਕੁਮਾਰ,
ਫੀਲ ਆਉਂਦਾ ਹੀ ਨਹੀਂਗਾ।
ਮਤਲਬ ਹਰੇਕ ਜਗ੍ਹਾ ਆਪਣੇ ਪੰਜਾਬੀਆਂ ਨੇ ਜਾਂ ਕਿਸੇ ਵੀ ਕੰਟਰੀ ਨੇ ਆ ਵੀ ਆਪਣਾ ਇੱਕ ਬਣਾ ਲੈਂਦੇ ਆ ਹਨਾ ਜਗ੍ਹਾ।
ਹਾਂ,
ਵਧੀਆ ਗੱਲ ਆ।
ਆਪਣੀਆਂ ਚੀਜ਼ਾਂ ਉਹ ਦੇਖ ਜੋਤ, ਬੁਟੀਕ ਖੋਲਿਆ। ਚੱਲ
ਆਹ ਤੇ ਸਾੜੀਆਂ ਸੂਟ ਜਿਹੜੇ ਆਪਣੇ ਪੰਜਾਬ ਚੋਂ ਇੰਡੀਆ ਚੋਂ ਮਿਲਦੇ।
ਆ ਰੇੜੀਆਂ ਰੂੜੀਆਂ ਲੱਗੀਆਂ ਵਾਂ ਬਾਈ, ਦਹੀਂ ਪੂਰੀ, ਪਾਣੀ ਪੂਰੀ। ਖਾਣੇ ਆ, ਖਾਣੇ ਆ ਜੋਤ?
ਚੀਜ਼ੀ ਪੂਰੀ ਨਹੀਂ,
ਪਰ ਇਹਨਾਂ ਤੋਂ ਤਾਂ ਆਪਾਂ ਆਏ ਆ ਯਾਰ, ਕੁਝ ਬਾਹਰਲਾ ਟਰਾਈ ਕਰਾਂਗੇ, ਹੈਨਾ?
ਕੁਛ Malaysia ਦੀ ਚੀਜ਼।
ਬੈਂਕ ਅੱਧੀ ਰਾਤ ਤੱਕ ਵੀ ਖੁੱਲੀ ਹੈ ਕਿ ਏਟੀਐਮ? ਏਟੀਐਮ। ਚਲੋ ਸਿੱਧਾ ਹੀ ਦੱਸਿਆ ਸੀਗਾ, ਥੋੜਾ ਜਿਹਾ ਦੇਖ ਕੇ।
ਗਰਮੀ ਤਾਂ ਹੈਗੀ ਆ ਹਨਾ,
ਗਰਮੀ ਤਾਂ ਬਈ ਬਹੁਤ ਆ, ਰਾਤ ਨੂੰ ਵੀ।
ਬਟ ਫੇਰ ਵੀ ਠੀਕ ਆ, ਮਤਲਬ ਠੰਡੀ ਠੰਡੀ ਹਵਾ।
ਹਾਂ, ਹੁਣ ਥੋੜਾ ਜਿਹਾ ਠੀਕ ਆ, ਕੱਲ ਨੂੰ ਵੇਖੋ ਹੁਣ ਕੱਲ ਨੂੰ ਪੈਂਤਰੇ ਕੀ ਉਹ ਹੁੰਦੇ ਆ।
ਚਲੋ ਇੰਡੀਆ ਨਹੀਂ ਹੈਗੇ ਆਪਾਂ, ਮੈਂ ਕਿਹਾ ਇੱਥੋਂ ਸਟਾਪ ਕਰ ਲੈਂਦੇ ਆ ਦੇਖ ਕੇ।
ਹਾਂ, ਇਹ ਚੀਜ਼ ਹੈਗਾ। ਉਹ ਯਾਰ ਗੋਲ ਗੱਪਿਆਂ ਦੀਆਂ ਰੇਹੜੀਆਂ ਕਿੰਨੀਆਂ ਆਈ ਜਾਂਦੀਆਂ ਜੋਤ।
ਹਾਂ ਬਾਈ, ਦੇਖੀ ਚਲੋ, ਤੁਸੀਂ ਵੀ ਇੰਜੋਏ ਕਰੋ ਤੇ ਅਸੀਂ ਵੀ ਤੁਹਾਨੂੰ ਨਾਲ ਨਾਲ ਇੰਜੋਏ ਕਰਾਉਂਦੇ ਤੇ ਆਪ ਵੀ ਕਰਦੇ।
ਆ ਵੀ ਮੇਰੇ ਖਿਆਲ ਚ ਅਮਾਸ ਕਿਚਨ, ਇਡਲੀ ਸਾਂਬਰ ਡੋਸਾ।
ਆ ਇਡਲੀ ਸਾਂਭਰ ਡੋਸਾ, ਹਾਂ ਸਾਊਥ ਇੰਡੀਅਨ ਦੀ ਲੱਗਦੀ ਆ ਹਨਾ।
ਹੂੰ, ਸਾਊਥ ਇੰਡੀਅਨ ਵੈਸੇ ਬਹੁਤ ਆ ਸਿੰਗਾਪੁਰ Malaysia ਦੇ ਵਿੱਚ। ਔਖਾ ਕੋਈ ਫੂਡ ਫੜਦਾ ਤਾਂ ਮੈਨੂੰ ਨਹੀਂ ਲੱਗਦਾ ਇੱਥੇ ਕੋਈ ਔਖਾ ਹੋਊ ਯਾਰ।
ਹਾਂ, ਫੂਡ ਵਾਲਾ ਚੱਕਰ ਨਹੀਂ ਹੈਗਾ।
ਹਾਂ, ਗੱਡੀਆਂ ਦੇ ਨੰਬਰ ਇੱਥੇ ਕੁਛ ਇਸ ਤਰ੍ਹਾਂ ਦੇ ਆ। ਵੈਸੇ ਮੈਂ ਕਾਲੀਆਂ ਨੰਬਰ ਪਲੇਟਾਂ ਹੀ ਦੇਖੀਆਂ ਇੱਥੇ, ਕਾਲੀਆਂ ਹੀ ਨੰਬਰ ਪਲੇਟਾਂ ਆ, ਵੀ ਉਹ ਨਹੀਂ ਹੈਗਾ ਕੋਈ ਹੋਰ ਰੰਗ ਦੀ ਆ। ਯਮ ਮੋਮੋਸ। ਇੱਧਰ ਤਾਂ ਮੈਨੂੰ ਲੱਗਦਾ ਆਪਣਾ ਹੀ ਆ ਮਾਹੌਲ ਸਾਰਾ, ਮਲੇਸ਼ੀਅਨ ਦਾ ਕੁਛ ਵੀ ਨਹੀਂ ਮੈਨੂੰ ਦਿਖ ਰਿਹਾ। ਹਾਂ ਦੇ ਯਮ ਮੋਮੋਸ,
ਡੰਪਲਿੰਗ, ਪਕੌੜੇ ਵੀ ਆ,
ਪਕੌੜੇ, ਚਾਹ, ਠੀਕ ਆ ਫਿਰ। ਆ ਫੇਰ ਆ ਗਈ ਸਾੜੀਆਂ ਦੀ ਦੁਕਾਨ।
ਲਹਿੰਗੇ ਲਹਿੰਗੇ ਲਹਿੰਗੇ।
ਮਤਲਬ ਨਹੀਂ ਫੀਲ ਕਰ ਸਕਦੇ ਕਿੱਥੇ ਆ ਉਹ ਲੈ ਦਾਰੂ ਦੀ ਮਸ਼ਹੂਰੀ ਕਰੀ ਜਾਂਦੀ ਵਿਵਾਸਾ ਆਫਿਓ।
ਬਿਪਾਸ਼ਾ ਬਾਸੂ Malaysia ਚ ਮਿਲੀ ਬਿਪਾਸ਼ਾ ਬਾਸੂ,
ਹਾਂ, ਸਹੀ ਗੱਲ ਆ। ਆ ਗਿਆ, ਆ ਆਇਆ ਕੁਛ ਆਪਾਂ। ਆ ਵਿਵੇਕਾਨੰਦ ਆਸ਼ਰਮ ਆ ਬਾਈ, ਜਿਹੜੇ ਸਵਾਮੀ ਵਿਵੇਕਾਨੰਦ ਸੀ ਨਾ, ਉਹਨਾਂ ਦਾ ਕੋਈ ਆਸ਼ਰਮ ਆ, ਵਾਹਵਾ ਪੁਰਾਣਾ ਲੱਗਦਾ। ਬਿਲਡਿੰਗ ਦੇਖੋ, ਸਟਰਕਚਰ ਵੀ ਪੁਰਾਣਾ ਹੀ ਆ। ਆਸੇ ਪਾਸੇ ਦੇਖੋ ਪੁਰਾਣੀਆਂ ਨਵੀਆਂ ਬਿਲਡਿੰਗਾਂ। ਤੇ ਵਿਵੇਕਾਨੰਦ ਆਸ਼ਰਮ ਕੁਆਲਾਲੰਪੁਰ। ਆਹ ਵੇਖੋ ਯਾਰ, ਵੈਸੇ ਕੈਮਰੇ 'ਚ ਉਹ ਚੀਜ਼ ਆ ਨਹੀਂ ਰਹੀ।
ਜਿਹੜੀ ਅਸੀਂ ਫੀਲ ਕਰ ਰਹੇ।
ਅੱਛਾ ਹਾਂ, ਮਤਲਬ ਪੂਰਾ ਐ ਵਧੀਆ ਠੀਕ ਹੈ ਯਾਰ, ਮਤਲਬ ਆਪਣੇ ਨਾਲ ਤਾਂ ਬਹੁਤ ਡਿਵੈਲਪ ਆ ਯਾਰ। ਫੇਰ ਵੀ ਬਾਕੀ ਕੰਟਰੀ ਸਾਈਡ ਕਿਹੋ ਜਾਊਗਾ, ਕਿਉਂਕਿ ਇਹ ਕੈਪੀਟਲ ਆ ਤੇ ਕੈਪੀਟਲ ਦੇ ਵਿੱਚ ਤਾਂ
ਅਸੀਂ ਵੀ ਕੈਪੀਟਲ 'ਚ ਰਹਿੰਦੇ ਸੀ, ਨਿਕੋਸ਼ੀਆ।
ਹਾਂ ਕੈਪੀਟਲ 'ਚ ਤਾਂ ਹਮੇਸ਼ਾ ਹਰ ਚੀਜ਼ ਸੋਹਣੀ ਹੁੰਦੀ ਆ।
ਬਾਕੀ ਇੱਕ ਚੀਜ਼ ਆ, ਜਦੋਂ ਤੁਸੀਂ ਮਤਲਬ ਇੰਡੀਆ ਤੋਂ ਜਾਂਦੇ ਆ ਕਿਤੇ ਵੀ, ਚਾਹੇ Malaysia, Cyprus, Canada, America, Canada 'ਚ ਜੇ ਤੁਸੀਂ ਸਰੀ 'ਚ ਚਲ ਗਏ ਪਹਿਲੇ ਦਿਨ ਤਾਂ ਤੁਹਾਡਾ ਜੀ ਸਰੀ 'ਚ ਹੀ ਲੱਗੂਗਾ। ਤੁਸੀਂ ਟੋਰਾਂਟੋ ਮੂਵ ਹੋਵੋਗੇ ਤਾਂ ਕਿਸੇ ਉਹਦੇ ਕਰਕੇ ਹੋਵੋਗੇ ਕੋਈ, ਹਨਾ?
ਹੂੰ
ਵੀ ਜਿਵੇਂ ਅਸੀਂ, ਹਾਂ, ਜਿਵੇਂ ਅਸੀਂ ਸਾਈਪਰਸ ਸੀ, ਸਾਡਾ ਨਿਕੋਸ਼ੀਆ ਜੀ ਲੱਗਦਾ ਸੀ, ਲਰਨਕਾ ਲੁਰਨਕਾ ਜਾਈਦਾ ਸੀ ਘੁੰਮਣ, ਬਟ ਜੀ ਸਾਡਾ ਐ ਸੀ ਵੀ ਸਾਡਾ ਆਪਣਾ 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 ਫੀਲ ਹੁੰਦਾ।
ਰੀਜ਼ਨ ਕਰ। ਹਾਂ
ਤੇ ਇੱਥੇ ਵੀ ਕਈ ਲੋਕ ਹੋਣਗੇ ਜਿਹੜੇ
ਹਾਂ ਵੀ ਮੇਰੇ ਖਿਆਲ 'ਚ ਆ ਗਿਆ ਇੱਥੇ ਹੁਣ।
ਰਾਜਾ ਜੀ
ਵੈਸੇ ਇੱਥੇ ਦੋਨੇ ਪਾਸੇ ਦੇਖ ਕੇ ਕ੍ਰਾਸ ਕਰਨਾ ਪੈਂਦਾ। ਬਾਲੀਵੁੱਡ ਇੱਥੇ ਕਿਹਾ ਸੀਗਾ ਵੀ ਲਿਟਲ ਇੰਡੀਆ ਆ ਇਹ, ਲਿਟਲ ਇੰਡੀਆ ਵੱਜਦਾ। ਉਹ ਦੇਖੋ, ਉਹ ਮੇਰੇ ਖਿਆਲ ਚ ਉਹ ਲਿਖੀ ਵੀ ਆ ਯਾਰ ਤਾਮਿਲ
ਬਾਲੀਵੁੱਡ,
ਤੇ ਆਹ ਤਾਂ ਮਾਹੌਲ ਹੀ ਪੂਰਾ ਦੇਸੀ ਆ। ਪੰਜਾਬੀ ਵੀ ਹੋਊ ਰੈਸਟੋਰੈਂਟ ਫਿਰ ਕੋਈ ਯਾਰ, ਹਨਾ? ਜੇ ਆਪਣਾ ਮੇਰੇ ਖਿਆਲ 'ਚ ਇੱਥੇ ਸਾਊਥ ਇੰਡੀਅਨ ਜ਼ਿਆਦਾ ਆ।
ਮੈਂ ਤੂੰ ਕੋਕ ਦਾ ਬ੍ਰਾਂਡ ਲੈਣਾ ਫਿਰ।
ਕੋਕ ਤਾਂ ਲੈ ਲੈਂਦੇ ਹਾਂ, ਉੱਥੋਂ ਲੈਂਦੇ ਹਾਂ। ਕੋਈ ਆ ਗਈ ਸ਼ਾਪ ਹੁਣ। ਬਾਕੀ ਲਿਟਲ ਇੰਡੀਆ ਬਾਈ, ਸਾਰੇ ਤਕਰੀਬਨ ਰੈਸਟੋਰੈਂਟ, ਜਵੈਲਰ ਜੁਐਲਰ ਦੀ ਸ਼ਾਪਾਂ, ਸਾੜੀਆਂ ਸੂੜੀਆਂ ਦੀਆਂ, ਹਨਾ? ਪੂਰਾ ਗੇਟ ਵੀ ਐਂ ਬਣਾਏ ਹੋਏ ਆ।
ਕੋਈ ਉਹਨਾਂ ਲੈ ਦੇ, ਉਹਨਾਂ ਲੈ ਦੇ।
ਹੈਂ, ਕੋਈ ਨਹੀਂ, ਲੈ ਕੇ ਦੇਊਂਗਾ। ਵਲੌਗ ਚੱਲਣ ਦੇ ਦੋ ਚਾਰ। ਵੈਸੇ ਬੱਚੇ ਨੂੰ ਕੈਰੀ ਕਰਕੇ ਯਾਰ ਘੁੰਮਣਾ ਫਿਰਨਾ ਬਹੁਤ ਔਖਾ। ਬੱਚਾ ਜੇ ਤੁਰਦਾ ਫਿਰਦਾ ਹੋਵੇ ਤਾਂ ਵੱਖਰੀ ਗੱਲ ਆ। ਹੈਂ, ਉਹ ਦੇਖੋ ਮਹਿੰਦੀ ਲੱਗੀ ਜਾਂਦੀ ਆ। ਠੀਕ ਹੈ ਯਾਰ, ਨਹੀਂ ਠੀਕ ਹੈ ਯਾਰ, ਪੰਜਾਬੀਆਂ ਨੇ ਪੂਰੀ ਤਰੱਕੀ ਕੀਤੀ। ਲੱਡੂ, ਜਲੇਬੀਆਂ।
ਕਿੱਥੋਂ ਆ ਬਾਈ?
ਸੰਗਰੂਰ ਤੋਂ ਆ ਬਾਈ, ਸੰਗਰੂਰ ਤੋਂ ਬਾਈ। ਆਪਾਂ ਬਠਿੰਡੇ ਤੋਂ ਬਾਈ, ਗੁਆਂਢੀ ਆ, ਸੌ ਕਿਲੋਮੀਟਰ ਦਾ ਹੀ ਫਰਕ ਆ। ਕਿੰਨਾ ਟਾਈਮ ਹੋ ਗਿਆ ਵੀਰੇ?
ਸਾਲ ਹੋ ਗਏ ਵੀਰ ਜੀ।
ਸਾਲ ਹੋ ਗਿਆ। ਕਿੱਦਾਂ, ਠੀਕ ਆ ਕੰਮ ਕਰ? ਚੱਲ ਬਸ ਆਹੀ ਚੀਜ਼ ਠੀਕ ਚਾਹੀਦੀ ਆ। ਤੇ ਆ ਫਿਰ ਆਪ ਹੀ ਬਣਾਉਣੇ ਆ ਬਾਈ?
ਹਾਂ, ਪੰਜਾਬੀ ਬਣਾਉਂਦੇ ਨੇ ਆਪਣੇ।
ਤੇ ਇਹ ਤੁਹਾਡੀ ਆਪਦੀ ਦੁਕਾਨ ਆ?
ਨਹੀਂ ਵੀਰੇ, ਤਾਮਿਲ ਆ।
ਅੱਛਾ, ਤਾਮਿਲ ਦੀ ਆ, ਤੁਸੀਂ ਇੱਥੇ ਲੱਗੇ ਹੋਏ ਹੋ।
ਮਤਲਬ ਬਣਾਉਂਦੇ ਆਪਣੇ ਪੰਜਾਬੀ ਆ।
ਸਾਰੇ ਪੰਜਾਬੀ ਬਣਾਉਂਦੇ, ਜਿੰਨੀਆਂ ਦੁਕਾਨਾਂ ਨੇ ਸਾਰੇ ਪੰਜਾਬੀ।
ਨਹੀਂ, ਠੀਕ ਆ ਯਾਰ, ਸਹੀ ਹੈ, ਮਤਲਬ ਕਮੀ ਕੋਈ ਨਹੀਂ, ਮਿਲ ਜਾਂਦੀ ਹੈ।
ਸਾਰੇ ਆਪਣੇ ਪੰਜਾਬੀ ਬਣਾਉਂਦੇ।
ਇੱਥੇ ਨੇੜੇ ਬਈ ਗੁਰਦੁਆਰਾ ਸਾਹਿਬ ਹੈਗਾ
ਉਰੇ ਹੈਗਾ, ਨੇੜੇ ਨਹੀਂ ਹੈਗਾ, ਉਰੇ ਹੈਗਾ ਸੰਤੋ।
ਆ। ਗਰਮੀ ਦਾ ਮੌਸਮ, ਅੰਬ ਵੀ ਆਏ ਪਏ ਆ।
ਤੇ ਅੰਬ
ਉਹ ਸੀ ਪਏ। ਇੱਥੋਂ ਮਿਲ ਜੂ ਕੋਕ, ਵੱਡੀ ਆ ਜੋ ਤੇ। ਲੋ ਵੀ ਤਕਦੀਰ ਨੂੰ ਵੀ ਕੁਛ ਠੰਡਾ ਪਿਆਉਣ ਲੱਗਿਆ ਕਿਉਂਕਿ ਗਰਮੀ ਬਹੁਤ ਆ। ਐਪਲ ਜੂਸ ਤੇ ਕੋਕ ਲਿਆ, ਤਿੰਨ ਰਿੰਗੜ ਦਾ ਆਇਆ। ਵੈਸੇ ਇੱਥੇ Malaysia ਦੇ ਹਿਸਾਬ ਨਾਲ ਕੋਈ ਮਹਿੰਗਾਈ ਨਹੀਂ ਹੈਗੀ, ਹਨਾ? ਦੇਖ ਲਓ ਬਈ, ਇੱਥੇ ਵੈਸੇ ਸਾਰੇ ਸਾਊਥ ਇੰਡੀਅਨ ਆ, ਇਹ ਸਾਊਥ ਇੰਡੀਅਨ ਦੀਆਂ ਜ਼ਿਆਦਾ ਸ਼ਾਪਾਂ ਆ, ਪੰਜਾਬੀਆਂ ਦੀ ਨਹੀਂ।
ਮੈਂ ਕਿਹਾ ਫੜੋ ਤਾਂ ਸਹੀ ਇੱਕ ਚੀਜ਼।
ਗੱਪਿਆਂ ਦਾ ਕਮਾਲ ਹੀ ਮੰਨਿਆ ਪਿਆ। ਥਾਂ ਥਾਂ ਰੇਹੜੀਆਂ ਜਲੇਬੀਆਂ, ਗੋਲ ਗੱਪਿਆਂ ਦੀਆਂ।
ਆਪਣੇ ਇੰਡੀਅਨ ਬਣਾਉਂਦੇ ਆ ਤੇ
ਤੇ ਜਦੋਂ ਹੈ ਹੀ ਲਿਟਲ ਇੰਡੀਆ ਵੱਜਦਾ ਜੋ ਤੇ ਇੰਡੀਅਨ ਬਣਾਉਂਦੇ ਤਾਂ ਮਤਲਬ ਆ ਭੁਜੀਆ ਪਿਆ ਇੰਡੀਆ ਵਾਲਾ,
ਆਹੋ ਹਾਂ।
ਹਨਾ? ਐਡੀ ਵੀ ਨਹੀਂ ਗੱਲ, ਮੂਸੇ ਵਾਲਾ ਚੱਲਦਾ ਇੱਥੇ, ਐ ਵੱਜਦਾ ਮੂਸੇ ਵਾਲਾ ਜੱਟ ਥਾਂ ਥਾਂ ਬਈ। ਪਰ ਇੱਥੇ ਤਾਂ ਚਲੋ ਵੈਸੇ ਪੰਜਾਬੀ ਆ, ਠੀਕ ਆ, ਪਰ ਨੌਨ ਪੰਜਾਬੀਆਂ 'ਚ ਵੀ ਵੱਜਦਾ ਸੁਣਿਆ ਕਹਿੰਦੇ। ਬਾਕੀ ਆਪਾਂ ਇਹ ਟਰੈਵਲਿੰਗ ਹੁਣੇ ਸ਼ੁਰੂ ਕੀਤੀ ਆ, ਗਾਂਹ ਗਾਂਹ ਪਤਾ ਲੱਗੂਗਾ ਕਿੱਥੇ ਕਿੱਥੇ ਵੱਜਦਾ।
ਲਓ ਵੀ ਗੇੜਾ ਕੱਢ ਕੇ ਲਿਟਲ ਇੰਡੀਆ ਦੇ ਵਿੱਚ ਹੁਣ ਆਪਾਂ ਚੱਲੇ ਆਂ ਵਾਪਸ ਕੁਛ ਖਾਣ, ਕਿਉਂਕਿ ਭੁੱਖ ਸਾਨੂੰ ਬਹੁਤ ਮਜਬੂਰ ਕਰੀ ਜਾਂਦੀ ਆ। ਤੇ ਬਾਕੀ ਬਈ ਲਿਟਲ ਇੰਡੀਆ ਤਾਂ ਇੰਨਾ ਕੀ ਆ, ਤੇ ਹੁਣ Malaysia ਕਿਹੋ ਜਿਹਾ ਉਹ ਹੁਣ ਆਪਾਂ ਅਗਲੇ ਵਲੋਗਾਂ 'ਚ ਘੁੰਮਾਂਗੇ ਨਾ। ਹਾਏ, ਦੋ ਮਿੰਟ ਸਾਹ ਲਈਏ ਯਾਰ, ਗਰਮੀ ਬਹੁਤ ਜ਼ਿਆਦੇ ਆ, ਗਰਮੀ ਨੇ ਥਕਾਤਾ। ਮੈਨੂੰ ਲੱਗਦਾ ਵੀ ਜਿਵੇਂ ਆਪਣੇ ਹਨਾ ਪੰਜਾਬੀ ਕੈਨੇਡਾ ਦੇ ਵਿੱਚ ਸੈੱਟ ਨੇ, ਅਮਰੀਕਾ 'ਚ ਹੁੰਦੇ ਨੇ ਹਨਾ ਵਾਹਵਾ ਟਾਈਮ ਤੋਂ, ਉਵੇਂ ਇੱਥੇ ਸਾਊਥ ਇੰਡੀਅਨ ਇਹਨਾਂ ਕੰਟਰੀ 'ਚ ਜ਼ਿਆਦਾ ਸੈੱਟ ਨੇ, ਸਿੰਗਾਪੁਰ ਹੋ ਗਿਆ, Malaysia, ਇਹੋ ਜਿਹੀਆਂ ਕੰਟਰੀਜ਼ 'ਚ, ਕਿਉਂਕਿ ਜਿੰਨੇ ਵੀ ਮੈਂ ਦੇਖਦਾ ਸਾਊਥ ਇੰਡੀਅਨ ਹੀ ਆ ਜ਼ਿਆਦਾ, ਮੰਨ ਲਓ ਗੱਡੀਆਂ ਗੁੱਡੀਆਂ ਤੇ ਘੁੰਮ ਰਹੇ।
ਫੂਡ ਅਸੀਂ ਆਰਡਰ ਕਰ ਦਿੱਤਾ। ਫਿਲਹਾਲ ਅਸੀਂ ਸਿਰਫ ਇੱਕ ਹੀ ਕੀਤਾ ਹੈ ਆਰਡਰ, ਕਿਉਂਕਿ ਅਸੀਂ ਪਹਿਲਾਂ ਟੇਸਟ ਕਰਾਂਗੇ, ਕਿਉਂਕਿ ਆਥਣੇ ਥੋੜਾ ਜਿਹਾ ਸਾਡੇ ਨਾਲ ਦੁਪਹਿਰੇ ਹੋ ਗਿਆ ਸੀਗਾ ਵੀ ਸਾਨੂੰ ਉਹ ਵਧੀਆ ਨਹੀਂ ਲੱਗਾ।
ਹੂੰ, ਠੀਕ ਨਹੀਂ
ਅਸੀਂ ਹੁਣ ਇੱਕ ਆਰਡਰ ਕੀਤਾ ਆ, ਤਕਦੀਰ ਲਈ ਪੋਟੈਟੋ ਆਰਡਰ ਕੀਤੇ। ਜੇ ਸਾਨੂੰ ਉਹ ਵਧੀਆ ਲੱਗਾ ਖਾਣ 'ਚ, ਫਿਰ ਅਸੀਂ ਇੱਕ ਹੋਰ ਕਰ ਲਾਂਗੇ ਤੇ ਅੱਜ ਦਾ ਜਿਹੜਾ ਸਾਡਾ ਡਿਨਰ ਡਨ ਹੋ ਜਾਊਗਾ।
ਕੰਪਲੀਟ ਹੋ ਜਾਊਗਾ
ਫਿਰ ਅਸੀਂ ਆਪਣੇ ਹੋਟਲ 'ਚ ਚੱਲ ਜਾਂਗੇ ਤੇ ਰੈਸਟ ਕਰਾਂਗੇ, ਕਿਉਂਕਿ ਸਵੇਰੇ ਉੱਠਣਾ ਆ ਜਲਦੀ। ਤਕਦੀਰ ਉਹਨੇ ਬਿਸਕੁਟ ਖਾਊਗੀ, ਫਰੂਟੀ ਪੀ ਲਈ ਆ, ਪੂਰੀ ਖੁਸ਼ ਆ। ਗਰਮੀ ਵਾਲੇ ਕੱਪੜੇ ਪਾ ਕੇ ਇਹਨੂੰ ਆਏ ਹੋ ਗਿਆ ਵੀ ਕਿੰਨੇ ਕੱਪੜੇ ਮੇਰੇ ਪਾਏ ਹੁੰਦੇ ਸੀ, ਤਾਂ ਹੁਣ ਰਿਲੈਕਸ ਹੋ ਗਿਆ।
ਬਸ।
ਮੂੰਹ ਦੇਖੀ, ਮੂੰਹ ਦੇਖੀ, ਮੂੰਹ ਦੇਖੀ, ਮੂੰਹ ਦੇਖੀ ਕਾਕੇ।
ਓਹੋ, ਡਿੱਗ ਪਏ ਬਈ ਆ ਗਏ ਕਮਰੇ ਦੇ ਵਿੱਚ। ਜੋਤ ਘਰੇ ਗੱਲ ਕਰੀ ਜਾਂਦੀ ਆ ਫੋਨ ਤੇ। ਤੇ ਬਾਕੀ ਬਈ ਮਿਲਦੇ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵਲੌਗ ਕਿੱਦਾਂ ਦਾ ਲੱਗਦੇ ਆ। ਤੇ ਕੱਲ ਨੂੰ ਆਪਾਂ ਕੁਝ ਹੋਰ ਦਿਖਾਵਾਂਗੇ ਤੁਹਾਨੂੰ। ਅੱਜ ਵੈਸੇ ਥੋੜੀ ਥੱਕੇ ਵੀ ਆ, ਤਾਂ ਕਰਕੇ ਆਪਾਂ ਸਿਰਫ ਲਿਟਲ ਇੰਡੀਆ ਤੱਕ ਗਏ ਸੀਗੇ। ਤੇ ਲਿਟਲ ਇੰਡੀਆ ਦੇ ਵਿੱਚ ਕੁਝ ਵੀ ਨਹੀਂ ਹੈਗਾ ਵ- ਵੈਸੇ ਹੋਰ ਤਾਂ ਦੇਖਣ ਵਾਲਾ। ਉੱਥੇ ਸਿਰਫ ਇੱਕ ਅ, ਜਿਹੜਾ ਵਿਵੇਕਾਨੰਦ ਆਸ਼ਰਮ ਆ, ਠੀਕ ਹੈ, ਤੇ ਸਵਾਮੀ ਵਿਵੇਕਾਨੰਦ ਦਾ, ਤੇ ਦੂਜੇ ਨੰਬਰ ਤੇ ਬਸ ਉੱਥੇ ਸਾਊਥ ਇੰਡੀਅਨ ਜਿਹੜੀਆਂ ਸ਼ਾਪਾਂ ਨੇ, ਬਸ ਇੰਨਾ ਹੀ ਆ ਉੱਥੇ। ਤੇ ਸਾਰਾ ਸਮਾਨ ਮਿਲ ਜਾਂਦਾ, ਪੰਜਾਬੀ ਲੱਡੂ ਵੀ ਮਿਲ ਜਾਂਦੇ, ਜਲੇਬੀਆਂ ਵੀ ਮਿਲ ਜਾਂਦੀਆਂ, ਸਭ ਕੁਝ ਮਿਲ ਜਾਂਦਾ। ਬਾਕੀ ਪੰਜਾਬੀ ਭਰਾ ਮਿਲਿਆ ਇੱਕ ਸੰਗਰੂਰ ਤੋਂ। ਤੇ ਬਸ, ਤੇ ਮਿਲਦੇ ਹਾਂ ਆਪਾਂ, ਬੜਾ ਵਲੌਗ ਨੂੰ ਲੰਮਾ ਨਾ ਕਰੀਏ। ਕੱਲ ਨੂੰ ਨਿਕਲਾਂਗੇ ਤੇ ਕੱਲ ਨੂੰ ਘੁਮਾਵਾਂਗੇ ਤੁਹਾਨੂੰ ਹੋਰ ਕੁਝ ਵੀ ਜੋ ਵੀ ਇੱਥੇ ਹੈਗਾ ਕੁਆਲਾਲੰਪੁਰ ਦੇ ਵਿੱਚ। ਵੈਸੇ ਸਾਡਾ ਕੋਈ ਪਲਾਨ ਹੈ ਨਹੀਂ ਕੁਆਲਾਲੰਪੁਰ ਤੋਂ ਬਾਹਰ ਜਾਣ ਦਾ, ਤੇ ਕੋਸ਼ਿਸ਼ ਕਰਾਂਗੇ ਕੱਲ ਨੂੰ ਯਾਰਾਂ ਦਾ ਬਰਥਡੇ ਵੀ ਆ, ਤੇ ਇਹ ਕੋਸ਼ਿਸ਼ ਕਰਾਂਗੇ ਗੁਰਦੁਆਰਾ ਸਾਹਿਬ ਜਾਣ ਦੀ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਹੈਗੇ ਆ। ਤੇ ਬਾਏ ਬਾਏ, ਗੁੱਡ ਨਾਈਟ।